ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਜੂਨ ਦਾ ਮਹੀਨਾ ਚੜ੍ਹਦਾ ਜਿਵੇਂ ਕੁਦਰਤ ਦਾ ਗਰਮੀ ਦਾ ਕਹਿਰ ਜਿਹੜਾ ਆ ਉਹ ਮਨੁੱਖ ਮਹਿਸੂਸ ਕਰਦਾ ਇਸੇ ਤਰ੍ਹਾਂ ਇਹ ਜੂਨ ਦਾ ਮਹੀਨਾ ਜਦੋਂ ਚੜ੍ਹਦਾ ਤੇ ਸਿੱਖ ਦੇ ਮਾਨਸਿਕ ਤੌਰ ਤੇ ਅੰਦਰ ਲੀਆਂ ਜਿਹੜੀਆਂ ਭਾਵਨਾਵਾਂ ਆ ਉਹ ਵੀ ਗਰਮ ਹੋਣ ਲੱਗ ਪੈਂਦੀਆਂ 31 ਮਈ 1984 ਦਾ ਉਹ ਸਮਾਂ ਜਦੋਂ ਰਾਤ ਨੂੰ 8 ਵਜੇ ਟੈਲੀਵਿਜ਼ਨਾਂ ਤੇ ਰੇਡੀਓ ਦੇ ਉੱਤੇ ਅਨਾਉਂਸਮੈਂਟ ਹੁੰਦੀ ਕਿ ਪੰਜਾਬ ਨੂੰ ਸਮੁੱਚੇ ਨੂੰ ਫੌਜ ਦੇ ਹਵਾਲੇ ਕੀਤੇ ਜਾਂਦਾ ਤੇ ਇਥੇ ਪੂਰਨ ਤੌਰ ਤੇ ਬਲੈਕਆਊਟ ਕਰ ਦਿੱਤੀ ਜਾਂਦੀ ਹੈ ਤੇ ਪਹਿਲੀ ਤਰੀਕ ਨੂੰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਤੇ ਹਮਲਾ ਕੀਤਾ ਜਾਂਦਾ ਔਰ ਬਹੁਤ ਸਾਰੀ ਸੰਗਤ ਜਿਹੜੀ ਆ ਉਹ ਸਾਹਿਬਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਗੁਰਦੁਆਰਾ ਬਣਾਉਣੇ ਤੇ ਹਾਜ਼ਰ ਸਗੇ ਤੇ ਕਾਰਫਿਊ ਲਾ ਦਿੱਤਾ ਲਾ ਦਿੱਤਾ ਜਾਂਦਾ ਔਰ ਕਾਰਫਿਊ ਥੋੜੀ ਢਿੱਲ ਦਿੱਤੀ ਜਾਂਦੀ ਆ ਬਹੁਤ ਸਾਰੇ ਸ਼ਰਧਾਲੂ ਉਹ ਅੰਦਰ ਹੀ ਇੱਥੇ ਜਿਹੜੇ ਉਹ ਰਹਿ ਜਾਂਦੇ ਆ ਉਹ ਮਰਜੀਬੜੇ ਸਿੱਖ ਕੌਮ ਦੇ ਮਹਾਨ ਸ਼ਹੀਦ ਜਿਨ੍ਹਾਂ ਨੇ ਇਹ ਪ੍ਰਤਗਿਆ ਕੀਤੀ ਸ੍ਰੀ ਅਕਾਲ ਤਖਤ ਦੇ ਸਾਹਮਣੇ ਕਿ ਜੇ ਇੱਥੇ ਫੌਜ ਨੇ ਜਾਂ ਪੁਲਿਸ ਨੇ ਹਮਾਕਤ ਕੀਤੀ ਅੰਦਰ ਵੜਨ ਦੀ ਤੇ ਫਿਰ ਸੂਰਾ ਸੋ ਪਹਿਚਾਨਦੀਆਂ ਜੋ ਲਰੇਦੀਨ ਕੇ ਹੇਤ ਪੁਰਜਾ ਪੁਰਜਾ ਕਟਮਰੇ ਕਬ ਹੋਣਾ ਛਾਡੇ ਖੇਤ ਔਰ ਫੌਜ ਨੂੰ ਵੀ ਫੇ ਚਣੇ ਚਵਾਏ ਇਹ ਕਹਮਾਨ ਦਾ ਕਮਹਾਨ ਦਾ ਜਿਹੜਾ ਯੁੱਧ ਸੀ ਇਹ 6 ਤਰੀਕ ਤੱਕ 6 ਜੂਨ ਤੱਕ ਹੋਇਆ ਪਰ ਉਹਨਾਂ ਨੇ ਤਾਂ ਜਿਹਨੇ ਪ੍ਰਤਗਿਆ ਕੀਤੀ ਸੀ ਉਹਨਾਂ ਹੀ ਤਾਂ ਸ਼ਹੀਦੀਆਂ ਪਾਈਆਂ ਬਹੁਤ ਸਾਰੇ ਸ਼ਰਧਾਲੂ ਜਿਹੜੇ ਸਗੇ ਉਹ ਵੀ ਵਿਚਾਰੇ ਇਹ ਮੌਤ ਦੇ ਘਾਟ ਇਹਨਾਂ ਨੇ ਜ਼ਾਲਮ ਸਰਕਾਰ ਨੇ ਉਸ ਵੇਲੇ ਦੀ ਕਾਂਗਰਸ ਨੇ ਉਹ ਸਾਰੇ ਮੌਦ ਦੇ ਘਾਟ ਉਤਾਰੇ ਆ ਜਿਹੜੇ ਸਥਾਨ ਤੇ ਆਪਾਂ ਖੜੇ ਆ ਇਹ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇਜਾ ਸਿੰਘ ਸਮੁੰਦਰੀ ਹਾਲ ਜਿੱਥੇ ਸਾਡੇ ਸਾਰੇ ਦਫ਼ਤਰ ਆ ਆ ਤੁਸੀਂ ਦੇਖਦੇ ਆ ਜਿੰਨੇ ਆ ਨਿਸ਼ਾਨ ਲੱਗੇ ਆ ਜਿਹੜੇ ਅਸੀਂ ਹੋਲ ਲਾ ਕੇ ਐਜ ਇਟ ਇਜ਼ ਸਿਕਯੂਰ ਕੀਤੇ ਆ ਇਹ ਸੱਚਖੰਡ ਉਧਰਲੇ ਪਾਸੇ ਤੇ ਇਧਰਲੇ ਪਾਸੇ ਸਰਾਵਾਂ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਸੀ ਹੁਣ ਤੁਸੀਂ ਇਹ ਦੇਖ ਸਕਦੇ ਪੈਨ ਨੂੰ ਕਿਦਾਂ ਮਾਰਟਨ ਗੰਨਾ ਨਾਲ ਅਨ ਗੋਲੀਆਂ ਨਾਲ ਚੱਪਾ ਚੱਪਾ ਬਿਨੇ ਆ ਪਿਆ ਇਹ ਗੱਲ ਇਹ ਦਰਸਾਉਂਦਾ ਆ ਕਿ ਜਾਲਮ ਸਰਕਾਰ ਇੱਕ ਵੱਡੀ ਨਰਨਦੀਤੀ ਲੈ ਕੇ ਸਿੱਖਾਂ ਦੀ ਨਸਲ ਕੁਸ਼ੀ ਕਰਨ ਲਈ ਇਹ ਸਾਰਾ ਇਹ ਨਹੀਂ ਐਕਸ਼ਨ ਕੀਤਾ ਇਸੇ ਤਰ੍ਹਾਂ ਮੰਜੀ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਇਸੇ ਤਰ੍ਹਾਂ ਸਾਰਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸੋ ਮੋਹਰੇ ਅੱਜ ਅਸੀਂ 10 ਦਿਨ ਪਹਿਲਾਂ ਸੱਚਖੰਡ ਜੀ ਸ੍ਰੀ ਹਰਮੰਦਰ ਸਾਹਿਬ ਦੇ ਮੋਹਰੇ ਅਕਾਲ ਤਖਤ ਦੇ ਸਾਨਮੁਖ ਉਸ ਵੇਲੇ ਦਾ ਮਾਡਲ ਜਿਹੜਾ ਆ ਉਹ ਵੀ ਇੰਸਟਾਲ ਕੀਤਾ ਤੇ ਉਹ ਜਿਹੜੀ ਬੀੜ ਮਹਾਨ ਸਤਿਗੁਰ ਜੀ ਦੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਵਿੱਤਰ ਸਰੂਪ ਵੀ ਬਾਬਾ ਗਰਵਖ ਸਿੰਘ ਬੂੰਗਾ ਵਿੱਚ ਉਹ ਪ੍ਰਕਾਸ਼ਮਾਨ ਕੀਤੇ ਹੋ ਆ ਤਾਂ ਕਿ ਲੋਕ ਦੇਖ ਸਕਣ ਕਿ ਇਹ ਸਰਕਾਰ ਨੇ ਬਿਲਡਿੰਗਾਂ ਦਾ ਢਾਈਆਂ ਢਾਈਆਂ ਜਾਗਤ ਜਾਗਤ ਜੋਤ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਨੂੰ ਵੀ ਗੋਲੀਆਂ ਨਾ ਬੰਦੇ ਆ ਸੋ ਇਹ ਸਾਰਾ ਕੌਮ ਜਿਹੜੀ ਆ 6 ਜੂਨ ਨੂੰ ਸ੍ਰੀ ਅਕਾਲ ਤਖਤ ਤੇ 71 ਹੋ ਕੇ ਅਰਦਾਸ ਕਰਦੇ ਉਹਨਾਂ ਮਹਾਨ ਸ਼ਹੀਦਾਂ ਲਈ ਤੇ ਉਹਨਾਂ ਮਹਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰਪੱਵ ਦਿੱਤੇ ਜਾਂਦੇ ਆ। ਇਸ ਵਾਰ ਪੰਜ ਸਿੰਘ ਸਹਿਬਾਨ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 4 ਤੋਂ 6 ਤਰੀਕ ਤੱਕ ਆ ਦੇਖੋ ਸਾਡੇ 71 ਸਾਹਿਬ ਖੜੇ ਆ। ਕਪਾਈ ਕਲਵਾਨ ਸੋਣੀ ਤਾਂ ਚਲੋ ਰਿਟਾਇਰ ਹੋ ਗਿਆ ਸਾਡੇ 2000 ਚ ਇੱਥੇ 71 ਹੁੰਦੇ ਸੀ। ਇਹ ਜਿੰਨੇ ਵੀ ਸਾਰੇ 71 ਤੇ ਸਾਰਾ ਸਟਾਫ ਉਪਰ ਮੈਂ ਅੱਜ ਤਿੰਨ ਤਰੀਕੇ ਸਾਰਿਆਂ ਨੇ ਕਾਲੀਆਂ ਦਸਤਾਰਾਂ ਸਜਾਈਆਂ। ਇਹ 4 ਤੋਂ 6 ਤੱਕ ਸਾਰੇ ਖਾਲਸਾ ਫੰਤ ਨੂੰ ਇਹ ਹੁਕਮ ਹੈ ਪੇ ਵੱਧ ਤੋਂ ਵੱਧ ਸਾਰੇ ਬੀਬੀਆਂ ਕਾਲੇ ਦੁਪੱਟੇ ਤੇ ਜਿਹੜੇ ਸਿੰਘ ਆਪਣੇ ਸਿੰਘ ਆ ਉਹ ਕਾਲੀਆਂ ਦਸਤਾਰਾਂ ਸਜਾਉਣ। ਉਹ ਤੋਂ ਇਲਾਵਾ ਕਿਉਂਕਿ ਬਹੁਤ ਲੋਕਾਂ ਦੀ ਭਾਰੀ ਆਮਦ ਹੁੰਦੀ ਆ 6 ਜੂਨ ਦੇ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਸੰਗਤ ਜਿਹੜੀ ਆ ਪਹੁੰਚਦੀ ਆ ਤੇ ਮਹਾਨ ਸ਼ਹੀਦਾਂ ਨੂੰ ਆਕੇ ਆਪਣੇ ਨਤ ਮਾਸਤਕ ਵੀ ਹੁੰਦੀ ਹੈ ਸੋ ਇੱਕ ਪਿਛਲੇ ਦਿਨੀ ਜੁਪੀ ਦੇ ਵਿੱਚ ਇੱਕ ਐਸਾ ਕਾਂਡ ਵਰਤਿਆ ਜਿਹਦੇ ਨਾਲ ਸਾਰੇ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਇੱਕ ਮੋੜ ਫੇਰ ਚੰਗਿਆੜੀ ਜਿਹੀ ਉੱઠી ਉਹ ਇੱਕ ਬੱਚੀ ਸੀ ਗ੍ਰਾਂਤੀ ਸਿੰਘ ਦੀ ਜਿਹਨੂੰ ਉੱਥੇ ਜ਼ਬਰਦਸਤੀ ਚੱਕ ਕੇ ਉਹਨਾਂ ਜ਼ਬਰਦਨਾ ਕੀਤਾ ਗਿਆ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਗਏ ਵੀ ਸੀਗੇ ਉਹਨਾਂ ਨੇ ਇੱਕ ਹਫ਼ਤੇ ਦਾ ਆਲਟੀਮੇਟਮ ਵੀ ਦਿੱਤਾ ਪਈ ਉਹਦੀ ਕਾਨੂੰਨੀ ਬਣਦੀ ਕਾਰਵਾਈ ਜਿੰਨੇ ਵੀ ਉਹਦੇ ਵਿੱਚ ਸ਼ਾਮਲ ਆ ਉਹ ਸਾਰੇ ਫੜੇ ਜਾਣ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਜੀ ਦੇ ਬੇਨਤੀ ਵੀ ਕਰਦੀ ਆ ਕਿ ਤੁਸੀਂ ਉਹਦੀ ਅਗਵਾਈ ਕਰੋ ਤੇ ਜੇ ਫਿਰ ਉੱਥੇ ਹਫ਼ਤੇ ਤੋਂ ਬਾਅਦ ਨਹੀਂ ਕਾਰਵਾਈ ਹੁੰਦੀ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਜਿਹੜਾ ਵੀ ਗਾਂਹ ਪ੍ਰੋਗਰਾਮ ਲਿਖਿਆ ਜਾਊਗਾ ਉਹਦੀ ਅਗਵਾਈ ਕਰੂਗੀ। ਸੋ ਇਹ ਮੈਂ ਸਮਝਦਾ ਜਿਹੜੀਆਂ ਬਧਿਕੀਆਂ ਆ ਉਹ ਬੇਲੀਆਂ ਬੇਲੀਆਂ ਕਿਸੇ ਨਾ ਕਿਸੇ ਸਮੇਂ ਜ਼ਰੂਰ ਸਿੱਖਾ ਨੂੰ ਟੋਂਦੀਆਂ ਆ। ਸੋ ਮੈਂ ਸਮੁੱਚੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਸਿੱਖ ਭਾਈਚਾਰੇ ਨੂੰ ਸਮੁੱਚੇ ਨੂੰ ਕਿ 4 ਤੋਂ 6 ਤਰੀਕ ਤੱਕ ਆਪਣੇ ਗੁਰਦੁਆਰੇ ਸਹਿਬਾਨਾਂ ਦੇ ਵਿੱਚ ਵੱਧ ਤੋਂ ਵੱਧ ਪਵਿੱਤਰ ਗੁਰਬਾਣੀ ਗਾਇਨ ਕਰਨ ਅਰਦਾਸਾਂ ਬੇਨਤੀਆਂ ਸਹਿਜ ਪਾਠ ਜਾਂ ਅਖੰਡ ਪਾਠਾਂ ਦੇ ਰੂਪ ਦੇ ਵਿੱਚ ਤੇ ਕਾਲੀਆਂ ਦਸਤਾਰਾਂ ਤੇ ਜਿਹੜੇ ਕਾਲੇ ਦੁਪੱਟੇ ਆ ਉਹ ਸਾਰੇ ਬੀਬੀਆਂ ਕਾਲੇ ਦੁਪੱਟੇ ਲੈਣ ਤੇ ਜਿੰਨੇ ਵੀ ਰਿਹਾ ਉਹ ਸਾਰੇ ਕਾਲੀਆਂ ਦਸਤਾਰਾਂ ਸੁਜਾਉਣ ਕਿਉਂਕਿ ਕੋਈ ਸੋਗ ਨਹੀਂਗਾ ਇੱਕ ਮਾਰਕ ਆਫ ਪ੍ਰੋਟੈਸਟ ਆ ਸੋ ਇਹ ਅਕਾਲ ਤਖਤ ਵੱਲੋਂ ਲਿਖਿਆ ਗਿਆ ਸੋ ਸਾਰੀ ਸੰਗਤ ਨੂੰ ਫਾਲੋ ਕਰੇ ਕੱਲ ਦੇ ਦਿਨ ਨਤੀਜੇ ਆ ਰਹੀ ਜੀ ਕੱਲ ਦੇ ਦਿਨ ਪਸ਼ੀ ਵਿਚਾਰ ਹੋਵੇਗਾ ਆ ਸੰਦੇਖ ਦੇਖੋ ਬੇਨਤੀ ਹੈ ਆ ਕਿਉਂਕਿ ਜਲੇ ਇਲੈਕਸ਼ਨ ਕਮਿਸ਼ਨ ਨੇ ਕੋਈ ਵੀ ਪ੍ਰੋਗਰਾਮ ਲਿਖਣਾ ਉਸਲੇ ਕੋਈ ਇਤਿਹਾਸਕ ਦਿਹਾੜੇ ਜਾਂ ਹੋਰ ਸਾਰੀਆਂ ਗੱਲਾਂ ਦੇ ਨਿਗਾ ਦੇ ਵਿੱਚ ਰੱਖਣੀਆਂ ਆ ਅਸੀਂ ਉਦੋਂ ਵੀ ਕਿਹਾ ਸੀ ਕਿ ਜੂਨ ਤੋਂ ਪਹਿਲਾਂ ਇਹਨੂੰ ਲੈ ਜਾਓ ਕਿਉਂਕਿ ਜੂਨ ਦਾ ਮਹੀਨਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਜਦੋਂ ਤਾਪਸ਼ਵਾਦੀ ਉਹਦਾ ਮਾਨਸਿਕ ਤੌਰ ਤੇ ਸਿੱਖਾਂ ਦੇ ਇਸ ਪਵਿੱਤਰ ਸਥਾਨ ਤੇ ਹਮਲਾ ਕੀਤਾ ਸੀ ਉਹ ਵੀ ਅੰਦਰ ਪੀੜਾ ਸਿੱਖਾਂ ਦੇ ਹੁੰਦੀ ਆ ਪਰ ਹੁਣ ਕਿਉਂਕਿ ਸਾਰਾ ਪ੍ਰੋਸੈਸ ਹੋ ਚੁੱਕਾ ਆ ਤੇ ਅਸੀਂ ਉਦੋਂ ਕਿਹਾ ਸੀ ਵਿਚਾਰ ਤੋਂ ਪਹਿਲਾਂ ਜੂਨ ਤੋਂ ਪਹਿਲਾਂ ਹੀ ਲੈ ਜਾਓ ਪਰ ਹੁਣ ਅਪੀਲ ਹੀ ਕਰ ਸਕਦੇ ਬਾਕੀ ਤਾਂ ਮਾਲਕਾਂ ਦੀ ਮਰਜ਼ੀ ਆ ਇਹਨੂੰ ਕਰਨਾ ਕੀ ਆ ਇਹਨੇ ਤਾਂ ਗੌਰ ਕਿਉਂ ਨਹੀਂ ਕਰਦੇ ਏ ਮੈਂ ਸਮਝਦਾ ਇਹ ਵੀ ਇੱਕ ਸਾਨੂੰ ਬੈਠ ਕੇ ਕੌਮ ਨੂੰ ਮਲਾਂਕਣ ਕਰਨ ਦੀ ਘੜੀ ਆ ਵੀ ਜਿਹੜੀ ਵੀ ਅਸੀਂ ਅਪੀਲ ਕਰਦੇ ਆ ਜੇ ਅਸੀਂ 20 ਸਾਲ ਤੋਂ ਵੱਧ ਜਿਹੜੇ ਅੰਦਰ ਹੋ ਗਏ ਉਹਨਾਂ ਦੀਆਂ ਰਿਹਾਈਆਂ ਦੀ ਮੰਗ ਕਰਦੇ ਆ ਵੀ 35 ਸਾਲ ਹੋ ਗਿਆ ਸਾਨੂੰ ਇਸ ਮੁਲਕ 'ਚ ਦੱਸਣ ਦਾ ਸਹੀ ਵੀ ਕਿਹੜਾ 35 ਸਾਲ ਦਾ ਅੰਦਰ ਆ ਸਾਨੂੰ ਇਹ ਤਾਂ ਸਬਰ ਆ ਜਾ ਨਾ ਵੀ 29 ਸਾਲ ਦਾ ਕਿਹੜਾ ਅੰਦਰ ਆ ਤੇ ਫਿਰ ਇਹਨਾਂ ਦੀਆਂ ਕੀਤੀਆਂ ਸਾਰੀਆਂ ਜਿਲੇ ਅਸੀਂ ਇਨਸਾਫ ਮੰਗਦੇ ਆ ਸਾਨੂੰ ਫਿਰ ਇਦਾਂ ਲੱਗਦਾ ਵੀ ਸ਼ਾਇਦ ਅਸੀਂ ਜਿਹੜਾ ਭਾਰਤ ਦੇਸ਼ ਆਜ਼ਾਦ ਆ ਇਹਦੇ ਪਛੰਦੇ ਆ ਕਿਉਂਕਿ ਸਾਨੂੰ ਤਾਂ ਇਨਸਾਫ ਲੈਣ ਲਈ ਵੀ ਇੱਕ ਰੋਸ ਕਰਨਾ ਪੈਂਦਾ ਕਿਹੋ ਜਿਹਾ ਮੁਲਕ ਮਾਲ ਪੰਜਾਬੀਆਂ ਲਈ ਕਿਹੋ ਜਿਹਾ ਕਾਨੂੰਨ ਸਿੱਖਾਂ ਲਈ ਖਾਸ ਕਰਕੇ ਮੈਂ ਕਹਿ ਸਕਦਾ ਵੀ ਨਿਆਂ ਲੈਣ ਲਈ ਵੀ ਜਿਹੜਾ ਸਾਡਾ ਕਨਸਟੀਟਿਊਸ਼ਨਲ ਰਾਈਟ ਆ ਲੀਗਲ ਰਾਈਟ ਆ ਉਹਦੇ ਵਿੱਚ ਵੀ ਆਪਣੇ ਸਾਨੂੰ ਫਿਰ ਜ਼ਬਰ ਆਪਣੇ ਕਰਨਾ ਪੈਂਦਾ ਪ੍ਰੋਟੈਸਟ ਕਰਨਾ ਪੈਂਦਾ ਹੈ ਦਾਂਜੀ ਜੀ ਦੀ ਉੱਤਾਰ ਜਿਹੜਾ ਕਾਫੀ ਭਾਰ ਉੱਪਰ ਹੈ ਦੱਸ ਹੁੰਦਾ ਕਿ ਤੁਸੀਂ ਸੰਗਤ ਨੂੰ ਕੀ ਫੀਲ ਕਰੋਗੇ ਜਿਹੜੀ ਇੱਥੇ ਆਉਂਦੀ ਹੈ ਕਿ ਉਹ ਕਿਵੇਂ ਖੁਸ਼ਾੜਾ ਮੈਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਣਾ ਕਿ ਠੀਕ ਹੈ ਇਹ ਇੱਕ ਪੀੜਾ ਆ ਪਰ ਇਸ ਸਥਾਨ ਤੇ ਬਿਲਕੁਲ ਸ਼ਾਂਤੀ ਨਾਲ ਆਉਣ ਤੇ ਸ਼ਾਂਤੀ ਦੇ ਨਾਲ ਹੀ ਜਿਹੜਾ ਸਿੰਘ ਸਾਹਿਬ ਦਾ ਆਦੇਸ਼ ਆ ਵੱਧ ਤੋਂ ਵੱਧ ਘਰਵਾਨੀ ਗੈਣ ਕਰਨੀ ਤੇ ਵੱਧ ਤੋਂ ਵੱਧ ਸਾਰਿਆਂ ਨੇ ਸਬਰ ਤੇ ਸੰਤੋਖ ਵਿੱਚ ਰਹਿ ਕੇ ਬਾਤੋਂ ਬਾਅਦ ਜਿਹੜਾ ਉਹਨੇ ਸਾਨੂੰ ਦੱਸਿਆ ਦਸਤਾਰਾਂ ਸਜਾਉਣ ਤੇ ਆਪਣੇ ਬੀਬੀਆਂ ਜਿਹੜੀਆਂ ਉਹ ਕਾਲੀਆਂ ਦੁਪੱਟੇ ਲੈਣ ਤੇ ਸ਼ਾਂਤੀ ਦੇ ਨਾਲ ਬੜੇ ਸਬਰ ਦੇ ਨਾਲ ਸੰਤੋਖ ਦੇ ਨਾਲ ਇਹ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿਉਂਕਿ ਖੰਡ ਪਾਠਾਂ ਦੇ ਭੋਗ ਪਹਿਣੇ ਆ ਤੇ ਸਿੰਘ ਸਾਹਿਬ ਨੇ ਫਿਰ ਕੌਮ ਦੇ ਨਾਂ ਤੇ ਸੰਦੇਸ਼ ਦੇਣਾ ਹੁੰਦਾ ਤੇ ਉਹ ਮਹਾਨ ਸ਼ਹੀਦ ਮਰਦੇ ਮਹਾਦ 21ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੇ ਕੌਮ ਨੂੰ ਬੜਾ ਵੱਡਾ ਇੱਕ ਹਲਾਰਾ ਦਿੱਤਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਮੈਂ ਹੁਣ ਆਉਂਦਾ ਵੀ ਦੇਖਦਾ ਸੀ ਵੀ ਜਰਨੈਲ ਸ਼ਵੇਕ ਸਿੰਘ ਕਿੱਡੀ ਵੱਡੀ ਉਹ ਸ਼ਖਸੀਅਤ ਸਗੀ ਤੇ ਅਮਰ ਸ਼ਹੀਦ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਸੁਪੁੱਤਰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਉਹਨਾਂ ਨੂੰ ਤੇ ਹੋਰ ਪਰਿਵਾਰਾਂ ਦੇ ਜਿਹੜੇ ਬਹੁਤ ਸਾਰੇ ਆਇਓ ਹੁੰਦੇ ਇੱਥੇ ਪਰਿਵਾਰਾਂ ਦੇ ਜਿਨ੍ਹਾਂ ਨੇ ਪਰਿਵਾਰਾਂ ਦੇ ਬਜ਼ੁਰਗਾਂ ਨੇ ਇੱਥੇ ਆ ਕੇ ਸ਼ਹੀਦੀਆਂ ਪਾਈਆਂ ਉਹਨਾਂ ਸਾਰਿਆਂ ਨੂੰ ਸਿਰਪਉ ਦੀ ਫਿਰ ਬਖਸ਼ਿਸ਼ ਕੀਤੀ ਜਾਂਦੀ ਹੈ ਤੇ ਸ਼ਾਂਤੀ ਦੇ ਸਬਰ ਦੇ ਨਾਲ ਹੀ ਸਾਰਾ ਇਹ ਜਿਹੜਾ 6 ਜੂਨ ਦਾ ਦਿਹਾੜਾ ਮਨਾਇਆ ਜਾਣਾ ਚਾਹੀਦਾ